11 3 ਨੂੰ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ ਵੀ ਜਿਹੜੇ 5 ਵਿਅਕਤੀ ਨੇਗੇ ਉਹਨਾਂ ਦੇ ਵਿੱਚ ਅਬਿਨਵ ਗਰਗ ਓਮ ਪ੍ਰਕਾਸ਼ ਅਬਿਨਵ ਗਰਗ ਜਿਹੜਾ ਆਪਣੇ ਪੰਜਾਬ ਦਾ ਹੈਗਾਗਾ ਬਾਕੀ ਸਾਰੇ ਜਿਹੜੇ ਓਮ ਪ੍ਰਕਾਸ਼ ਅਮਰਿਤ ਰਾਜ ਵਿਸ਼ਵਜੀਤ ਤੇ ਰਹਿਾਨ ਖਾਨ ਇਹ ਨੇ ਸਾਰੇ ਯੂਪੀ ਬਿਹਾਰ ਦੇ ਰਹਿਣ ਵਾਲੇ ਬੇਸਿਕਲੀ ਉਹਨੇ ਸਾਰੇ ਇਕੱਠੇ ਨੋਇਡਾ ਰਹਿ ਰਹੇ ਸੀਗੇ ਇਹੇ ਇਕੱਠੇ ਹੋ ਕੇ ਇੱਥੇ ਆ ਰਹੇ ਨੇਗੇ ਤੇ ਇਹ ਜਿਹੜਾ ਆਨਲਾਈਨ ਸਾਈਟਾਂ ਹੁੰਦੀਆਂ ਨਹੀਂ ਆ ਗੇਮਿੰਗ ਸਾਈਟਾਂ ਜਿਹੜੇ ਵੈਸੇ ਇਲੀਗਲ ਨਹੀਂ ਆ ਪਰ ਉਹ ਡੇਲੀ ਚੇਂਜ ਕਰਦੇ ਰਹਿੰਦੇ ਨੇ ਕਿ ਉਹ ਤੇ ਜਿਹੜੇ ਭੋਲੇ ਭਾਲੇ ਲੋਕ ਨੇਗੇ ਉਹਨਾਂ ਨੂੰ ਵੱਧ ਦਾ ਨਾਮ ਜਿੱਤਣ ਦਾ ਲਾਲਚ ਦੇ ਕੇ ਉਹ ਤੇ ਏਟਗੀਆਂ ਮਾਰ ਦੇਣਗੇ ਤੇ ਅਸੀਂ ਉਹ ਇਨਫਾਰਮੇਸ਼ਨ ਦੇ ਬੇਸਿਸ ਤੇ ਜਿਹੜਾ ਸਾਡੇ ਸਾਈਬਰ ਕ੍ਰਾਈਮ ਥਾਣਾਗਾ ਉੱਥੇ ਐਫ ਆਈ ਆਰ ਨੰਬਰ 10 ਅੰਦਰ ਸੈਕਸ਼ਨ ਆਈ ਪੀ ਸੀ ਦੀ ਜਿਹੜੇ 420 ਸੀਗਾ ਤੇ 66 ਆਫ ਆਈਟੀ ਐਕਟ ਅਸੀਂ ਦਰਜ ਕੀਤਾ ਤੇ ਉਹਨਾਂ ਪੰਜਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਉਹਨਾਂ ਦੇ ਕੋਲੋਂ ਸਾਨੂੰ ਇਨੀਸ਼ੀਅਲੀ ਜਿਹੜੇ 8 ਮੋਬਾਈਲ ਫੋਨ 8 ਮੋਬਾਈਲ ਸਿਮ ਇੱਕ ਲੈਪਟਾਪ ਦੋ ਚੈੱਕ ਬੁੱਕ ਅ ਤੇ ਜਿਹੜੀ ਕਾਰ ਸੀ Tata Ultro ਜੋ ਬਰਾਮਦ ਹੋਈ ਸੀਗੀ ਉਦੋਂ ਬਾਅਦ ਅਸੀਂ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜਿਹੜਾ 6 ਦਿਨ ਦਾ ਪੁਲਿਸ ਰਿਮਾਂਡ ਲਿਆ ਹੈਗਾ ਜਿਹੜਾ ਹੁਣ ਤੱਕ ਦੀ ਇੰਟਰੋਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਵੀ ਇਹ ਜਿਹੜੇ ਪੰਜੇ ਸੀ ਇਹਨਾਂ ਨੇ ਗੈਂਗ ਬਣਾਇਆ ਹੋਇਆ ਸੀਗਾ ਇਹ ਜਿਹੜੇ ਆਪਸ ਦੇ ਵਿੱਚ ਰਲ ਕੇ ਇਹ ਫਾਰਮ ਪੋਲੇ ਭਾਲੇ ਲੋਕਾਂ ਨੂੰ ਜਿਹੜਾ ਇਹਦਾ ਲਾਲਚ ਦੇ ਕੇ ਵੀ ਤੁਸੀਂ ਇੱਕ ਜੇ ਲੈਟਸ ਸੇ 100 ਰੁਪਏ ਲਾਉਂਗੇ ਤੁਹਾਨੂੰ 500 ਜਿੱਤਣ ਨੂੰ ਮਿਲੇਗਾ ਪਰ ਉਹ ਬੇਸਿਕਲੀ ਸਾਰੀ ਹਾਰ ਜਾਂਦੇ ਸੀਗੇ ਉਹ ਉਹ ਉਹਦੀ ਏਜੰਸੀ ਦੇ ਵਿੱਚ ਇਹ ਜਾਲੀ ਅਕਾਊਂਟ ਬਣਾਉਂਦੇ ਸੀਗੇ ਕਰੰਟ ਅਕਾਊਂਟ ਜਿਹੜੇ ਵੱਡੀ ਜਿਹੀ ਜ਼ਿਆਦਾ ਲਿਮਟ ਹੋਵੇ 5 ਕਰੋੜ 10 ਕਰੋੜ ਉਸ ਤੋਂ ਬਾਅਦ ਉਹ ਜਿਹੜੇ ਇਹ ਫੇਕ ਅਕਾਊਂਟਾਂ ਲਈ ਇਹ ਡੇਲੀ ਆਪਣੇ ਨਵੇਂ ਸ਼ਿਕਾਰ ਪਾਲਦੇ ਸੀਗੇ 11 ਤਰੀਕ ਨੂੰ ਵੀ ਇਹੀ ਕੰਮ ਕਰਨ ਆ ਰਹੇ ਸੀ ਜੀ ਆਪਣੇ ਏਰੀਆ ਦੇ ਵਿੱਚ ਇਹ ਜਿਹੜੇ ਨਵੇਂ ਅਕਾਊਂਟ ਖਲਵਾਉਣ ਲਈ ਆ ਰਹੇ ਸੀਗੇ ਇਹਨਾਂ ਦੇ ਨਾਲ ਜਿਹੜੀ ਅਸੀਂ ਇੰਟਰੋਗੇਸ਼ਨ ਕੀਤੀ ਉਹ ਤੋਂ ਗੱਲ ਸਾਹਮਣੇ ਆਈ ਹੈ ਵੀ ਡੇਲੀ ਦਾ 5-5 10-10 ਕਰੋੜ ਦੀ ਜਿਹੜੀ ट्रांजੈਕਸ਼ਨ ਹੁੰਦੀ ਸੀਗੀ ਤੇ ਉਸ ਤੋਂ ਬਾਅਦ ਜਿਹੜਾ ਹੈ ਇਹ ਕਾਫੀ ਕੰਪਲੈਕਸ ਇਨਾਂ ਨੇ ਸਿਸਟਮ ਬਣਾਇਆ ਹੋਇਆ ਸੀ ਵੀ ਸਾਨੂੰ ਕੋਈ ਟਰੈਪ ਨਾ ਕਰ ਸਕੇ ਬੇਸਿਕਲੀ ਜਿਹੜੀ ਕੰਪਨੀ ਹੈਗੀ ਹੈਗੀ ਉਹਦੇ ਨਾਲ ਇਹ ਕ੍ਰਿਪਟੋ ਕਰੰਸੀ ਦੇ ਵਿੱਚ ਡੀਲ ਕਰਦੇ ਸੀਗੇ ਲੋਕਾਂ ਦੇ ਜਿੰਨੇ ਪੈਸੇ ਹਾਰੇ ਹੁੰਦੇ ਸੀ ਉਹ ਇੱਕ ਅਕਾਊਂਟ ਚਲੇ ਜਾਂਦੇ ਸੀਗੇ ਉਦੋਂ ਬਾਅਦ ਤਿੰਨ ਚਾਰ ਅਕਾਊਂਟਾਂ 'ਚ ਟਰਾਂਸਫਰ ਕਰਨ ਤੋਂ ਬਾਅਦ ਅੱਗੇ ਫਾਈਨਲੀ ਦੁਬਈ ਜਾਂ ਫਿਲੀਪੀਨਸ ਦੇ ਵਿੱਚ ਜਿਹੜਾ ਹੈਗਾ ਉਹ ਕ੍ਰਿਪਟੋ ਕਰੰਸੀ ਨਾਲ ਇਹ ਪੈਸੇ ਬਾਹਰ ਭੇਜਦੇ ਸੀਗੇ ਜਿਹੜਾ ਇਹਨਾਂ ਦਾ ਕਮਿਸ਼ਨ ਹੁੰਦਾ ਸੀਗਾ ਉਹ ਵੀ ਇਹਨਾਂ ਨੂੰ ਕ੍ਰਿਪਟੋ ਕਰੰਸੀ ਜਿਵੇਂ USDT ਵਗੈਰਾ ਦੇ ਵਿੱਚ ਹੀ ਆਉਂਦਾ ਸੀ ਜੀ ਤੇ ਇਹ ਕੁਝ ਪਤਾ ਲੱਗਿਆ ਕਿ ਕਿੰਨੇ ਕੁ ਰੁਪਏ ਨਾਲ ਕ੍ਰਿਪਟੋ ਕਰੰਸੀ ਦੇ ਜ਼ਰੀਏ ਉਹਨਾਂ ਭੇਜਿਆ ਇਹ ਰੈਕਡ 14 ਕਿੱਥੋਂ ਦੀ ਜਿਹੜੀ ਸਾਰਾ ਇਹ ਜਿਹੜੇ ਅਕਾਊਂਟਾਂ ਲਈ ਇਹ ਸ਼ਿਕਾਰ ਜਿਹੜਾ ਆਪਣਾ ਭਾਲਦੇ ਸੀਗੇ ਉਹ ਛੋਟੇ ਸ਼ਹਿਰ ਹੋ ਗਏ ਜਿਵੇਂ ਪੰਜਾਬ ਦਾ ਜਗਰਾਉਂ ਬਰਨਾਲਾ ਵਗੈਰਾ ਜਿਹੜੇ ਛੋਟੇ ਸ਼ਹਿਰ ਚੋਂ ਉੱਥੇ ਹੁੰਦੇ ਸੀਗੇ ਪਰ ਬੇਸਿਕਲੀ ਜੋ ਇਹ ਆਪਰੇਟ ਕਰਦੇ ਸੀਗੇ ਉਹ ਵੱਡੇ ਸ਼ਹਿਰ ਨੇ ਜਿਹੜੇ ਦਿੱਲੀ ਮੁੰਬਈ ਉੱਥੋਂ ਬਹਿ ਕੇ ਆਪਰੇਟ ਕਰਦੇ ਹੁੰਦੇ ਸੀਗੇ ਇਹ ਤੇ ਪਿਛਲੇ ਲਗਭਗ 1.5 ਸਾਲ ਤੋਂ ਇਹ ਕੰਮ ਕਰ ਰਹੇ ਹੁੰਦੇ ਆਂ ਉਸ ਪਗਲ ਕੇ ਬੈਕਐਂਡ ਉਹ ਕੋਈ ਦੁਬਈਂ ਦਾ ਰਸੀਆ ਕਿ ਨਹੀਂ ਹਾਂ ਉਹ ਬੇਸਿਕਲੀ ਦੁਬਈ ਦਾ ਸਾਨੂੰ ਕਲੀਅਰ ਹੋਏਗਾ ਇਹਨਾਂ ਦੇ ਜਿਹੜੇ ਹੋਰ ਬੈਕਵਰਡ ਲਿੰਕ ਨੇ ਸੀ ਉੱਥੇ ਤੱਕ ਪਹੁੰਚ ਰਹੇ ਹਾਂ ਸਾਰਾ ਕੀ ਹੋ ਰਿਹਾ ਹੈ ਕੁਝ ਹੋਰ ਵਿੱਚ ਵੱਡੇ ਪੱਲੇ ਹੋਣਗੇ ਜਾਂ ਆਪਣੇ ਚਗਰਾਉਣ ਵਾਲਕੇ ਦੇ ਵੀ ਕੋਈ ਹੋਰ ਵਿਅਕਤੀ ਹੈਗੇ ਇਹ ਵਿੱਚ ਉਹ ਹਾਲੇ ਅੰਡਰ ਇਨਵੈਸਟੀਗੇਸ਼ਨ ਹੈ ਜੀ ਸਾਡੇ ਕੋਲ ਰਿਮਾਂਡ ਤੇ ਨਹੀਂ ਸੀ ਸਾਰਾ ਉਹ ਪ੍ਰੋਪਰਲੀ ਵੈਰੀਫਾਈ ਕਰ ਰਹੇ ਹਾਂ ਇਹਨੂੰ ਟੈਕਨੀਕਲੀ ਜਿਹੜਾ ਐਨਲਾਈਜ਼ ਕਰ ਰਹੇ ਹਾਂ ਅਸੀਂ ਮੇਰੇ ਚਗਰਾਉਣ ਵਾਲਕੇ ਦੇ ਕੋਈ ਜਾਂ ਨੇੜੇ ਤਰੇ ਦੇ ਲਾਕਕੇ ਦੇ ਕੋਈ ਕੋਈ ਸਾਹਮਣੇ ਆ ਸਕਦੇ ਆ ਆਸਾਏ ਤੇ ਆਪਾਂ ਤੇ ਹੀ ਹੋਪ ਕਰਦੇ ਆ ਆਪਣੇ ਕੋਈ ਪਰ ਅਸੀਂ ਸਾਰਾ ਉਹ ਵੈਰੀਫਾਈ ਕਰ ਰਹੇ ਹਾਂ